ਲੋਹੇ ਦੀ ਤਾਂ ਲੋੜ ਹੀ ਨਹੀਂ ਸੀ ਸਾਨੂੰ, ਇਹ ਤਾਂ ਰਾਜਾ ਨੂੰ ਲੋੜ ਹੁੰਦੀ ਹੈ। ਲੋਹੇ ਦੀ ਲੋੜ ਹੁੰਦੀ ਤਾਂ ਧਰੂ ਪ੍ਰਹਲਾਦ ਕੋਲ ਵੀ ਹੁੰਦੀ, ਜੇ ਲੋਹੇ ਦੀ ਲੋੜ ਹੁੰਦੀ ਤਾਂ ਭਗਤਾਂ ਕੋਲ ਵੀ ਹੁੰਦੀ, ਜੇ ਲੋਹੇ ਦੀ ਲੋੜ ਹੁੰਦੀ ਤਲਵਾਰ ਦੀ ਤਾਂ ਪੰਜਵੇਂ ਪਾਤਸ਼ਾਹ ਤੱਕ ਵੀ ਹੁੰਦੀ। ਇਹਦੀ ਤਾਂ ਲੋੜ ਹੀ ਹੈ ਜੀ, ਇਹ ਤਾਂ ਸਾਨੂੰ ਮਜਬੂਰ ਕੀਤਾ ਲੈਣ ਵਾਸਤੇ, ਮਜਬੂਰੀ ਨੂੰ ਲੈਣੀ ਪਈ ਸਾਨੂੰ ਛੇਵੇਂ ਪਾਤਸ਼ਾਹ ਨੂੰ। ਜਾਂ ਉਹਨਾਂ ਨੇ ਕਿਹਾ ਸੱਚ ਦਾ ਰਾਹ ਤਲਵਾਰ ਨਾਲ ਬੰਦ ਕਰਾਂਗੇ ਅਸੀਂ, ਸੱਚ ਦਾ ਜਿਹੜਾ ਪ੍ਰਚਾਰ ਹੈ ਤਲਵਾਰ ਦੇ ਜ਼ੋਰ ਤੇ ਬੰਦ ਕਰਾਂਗੇ, ਤਾਂ ਇਹ ਵੀ ਚੱਕਣੀ ਪੈਗੀ। ਕਿਉਂਕਿ ਸੂਰਮਾ ਵੀ ਹੈ ਨਾ, ਜਾਂ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ
ਸੋ
ਕਹੀਆ ਤਾਂ ਸੂਰਾ, ਫਿਰ ਉਹ ਸੂਰਮੇ ਨੇ ਦੂਈ ਵੀ ਚੱਕ ਲਈ, ਆ ਜਾ ਬਈ ਇਹ ਵੀ ਲੈ ਆ। ਸਾਨੂੰ ਤਾਂ ਨਹੀਂ ਇਹਦੀ ਲੋੜ, ਪਰ ਤੇਰੇ ਵਾਸਤੇ ਲੋੜ ਹੈ, ਤੂੰ ਇਸ ਤਲਵਾਰ ਦੀ ਭਾਸ਼ਾ ਸਮਝਦਾ। ਜਿਹੜੇ ਤਾਂ ਸੀ ਸਾਧੂ, ਜਿਹੜੇ ਤਾਂ ਸੀ ਧਾਰਮਿਕ, ਉਹਨਾਂ ਨਾਲ ਤਾਂ ਗਿਆਨ ਚਰਚਾ ਹੀ ਕੀਤੀ ਹੈ। ਔਰ ਜਿਹੜੇ ਸੀ ਹੰਕਾਰੀ, ਆ ਦੂਈ ਤਲਵਾਰ ਲੋਹੇ ਦੀ ਉਹ ਜਾਣਦੇ ਸੀ, ਉਹਨਾਂ ਨਾਲ ਲੋਹੇ ਦੀ ਤਲਵਾਰ ਦੀ ਭਾਸ਼ਾ ਦੀ ਗੱਲ ਸ਼ੁਰੂ ਕਰਤੀ ਛੇਵੇਂ ਪਾਤਸ਼ਾਹ ਨੇ। ਦੱਸ ਵੀ ਦਿੱਤਾ ਵੀ ਅਸੀਂ ਇਹ ਵੀ ਤਲਵਾਰ ਦੀ ਭਾਸ਼ਾ ਤੁਹਾਡੇ ਨਾਲੋਂ ਵਧੀਆ ਜਾਣਦੇ ਹਾਂ, ਇਹਦੀ ਵਰਤੋਂ ਵੀ ਅਸੀਂ ਵਧੀਆ ਜਾਣਦੇ ਹਾਂ ਤੁਹਾਡੇ ਨੂੰ, ਸਾਬਤ ਵੀ ਕਰਤਾ, ਦਸਮ ਪਾਤਸ਼ਾਹ ਨੇ ਵੀ ਸਾਬਤ ਕਰਤਾ। ਫਿਰ ਸਿੱਖ ਖਾਲਸੇ ਨੂੰ ਮਾਰਸ਼ਲ ਕੌਮ ਬਣਾਤਾ ਵਰਲਡ ਦਾ। ਮਾਰਸ਼ਲ ਨਹੀਂ ਮੁਸਲਮਾਨ ਸੀ,
ਹੂੰ
ਮਾਰਸ਼ਲ ਮੁਸਲਮਾਨ ਸੀ ਪਠਾਨ।
ਹੂੰ
ਕਿਆ ਜੇ ਮਾਰਸ਼ਲ ਜਿਹੜਾ ਕੌਮ ਸੀ, ਜੇ ਉਹ ਮਾਰਸ਼ਲ ਉਹਦੀ ਗਦਾ ਗੁਰਜ ਮਾਰਸ਼ਲ ਬਣੇ ਦੀ ਖੋਈ ਤਾਂ ਖਾਲਸੇ ਨੇ ਖੋਈ ਉਹਨਾਂ। ਸਰਦਾਰੀ ਹੈ, ਸਰਦਾਰ ਜਿਹੜਾ ਹੈ ਉਹ ਮਾਰਸ਼ਲ ਦੀ ਗੁਰਜ ਹੈ, ਲਕਬ ਸਰਦਾਰੀ ਦਾ। ਸਰਦਾਰ ਇਹਨਾਂ ਦੇ ਨੇ ਪਠਾਨਾਂ ਦੇ, ਸਰਦਾਰੀ ਖੋਲੀ ਇਹਨਾਂ ਸਰਦਾਰ ਆਪ ਕਹਿਣ ਲੱਗੇ ਇਹਨਾਂ ਨੂੰ ਸਰਦਾਰ। ਮਿਸਲਾਂ ਵਾਲਿਆਂ ਨੂੰ ਸਰਦਾਰ ਤਾਂ ਕਹਿੰਦੇ ਸੀ, ਆਹੋ ਮਿਸਲਾਂ ਵਾਲਿਆਂ ਦਾ ਨਾਮ ਸਰਦਾਰ, ਸਰਦਾਰ ਮੁਸਲਮਾਨੀ ਲਫ਼ਜ਼ ਹੈ
ਹੂੰ
ਭਾਸ਼ਾ ਦਾ। ਫਤਿਹ, ਸਰਦਾਰ, ਇਹ ਸਭ Khalsa ਇਹ ਮੁਸਲਮਾਨੀ ਭਾਸ਼ਾ ਦੇ ਲਫ਼ਜ਼ ਨੇ। ਕਹਿੰਦੇ ਸਾਨੂੰ ਤਲਵਾਰ ਦੀ ਕੋਈ ਲੋੜ ਨਹੀਂ। ਦਸਮ ਪਾਤਸ਼ਾਹ ਨੇ ਕਿਹਾ ਆਪ ਲੜੂ ਨਾ ਫੌਜ ਲੜਾਊਂ, ਅਸੀਂ ਫੌਜ ਨਹੀਂ ਬਣਾਉਣੀ, ਲੜਾਈ ਨਹੀਂ ਕਰਨੀ।
ਇਹ ਬਾਅਦ ਚ ਕਿਹਾ ਇੱਕ
ਵਿੱਚੇ ਕਿਹਾ ਹੋਇਆ, ਲਾਸਟ ਵਿੱਚ ਕਿਹਾ ਹੋਇਆ Dasam Granth, ਆਪ ਲੜੂ ਨਾ ਫੌਜ ਲੜਾਊਂ।
ਤੇ ਪਹਿਲਾਂ ਤਾਂ ਫੌਜ ਸੀਗੀ ਵੀ ਲੜੀ ਲੜਾਈਆਂ ਨੇ, ਜਿਵੇਂ ਬਾਅਦ ਚ ਕਿਹਾ ਫਿਰ।
ਫਿਰ ਡਿਫੈਂਸ ਵਾਸਤੇ ਹੈ, ਆਪ ਲੜੂ ਨਾ ਫੌਜ ਲੜਾਉ ਦਾ ਮਤਲਬ ਇਹ ਹੈ ਕਿ ਮੈਂ
ਪਹਿਲ ਨਹੀਂ ਕਰਨੀ ਲੜਨ ਦੀ।
ਮੈਂ ਫੌਜ ਲੜਾ ਕੇ ਨਹੀਂ Sikhi ਫੈਲਾਉਣੀ। Sikhi ਪੰਥ ਆਉਣ ਵਾਸਤੇ ਫੌਜ ਦੀ ਲੋੜ ਨਹੀਂ ਹੈ ਸਾਨੂੰ। ਜਿਵੇਂ ਇਹ ਕਹਿੰਦੇ ਨੇ ਵੀ ਅਸੀਂ ਰਾਜ ਕਰੇਗਾ Khalsa, Sikhi ਫੈਲਾ ਦਾਂਗੇ ਇਹਦੇ ਨਾਲ। Sikhi ਤਾਂ ਤੁਹਾਡੇ ਵਿੱਚ ਨਹੀਂ ਰਹੀ, Sikhi ਤਾਂ ਤੁਹਾਡੇ ਅੰਦਰੋਂ ਖਤਮ ਹੋ ਗਈ, ਫੈਲਾਓਗੇ ਤੁਸੀਂ ਕਿੱਥੇ? ਇਹ ਨਹੀਂ ਹੈਗੀ ਫੈਲਦੀ, ਇਹ ਪ੍ਰੇਮ ਦੀ ਗੱਲ ਹੈ, ਇਹ ਤਾਂ ਪ੍ਰੇਮ ਦੀ ਗੱਲ ਹੈ। ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ।
ਤਿਨ ਹੀ ਪ੍ਰਭ ਪਾਇਓ,
ਸਾਚ ਕਹੂੰ ਸੁਣ ਲਿਓ ਸਭ, ਜਿਨ ਪ੍ਰੇਮ ਕੀਓ।
ਤਿਨ ਹੀ ਪ੍ਰਭ ਪਾਇਓ।
ਉਹ ਤਾਂ ਪ੍ਰੇਮ ਦੀ ਭਾਸ਼ਾ ਨਾਲ ਚੱਲਣੀ ਹੈ ਇਹ ਗੱਲ। ਇਹ ਤਾਂ ਸਭ ਦਸ ਨੰਬਰ ਹੀ ਨੇ ਜਿਹੜੇ ਗਲਤ ਨੇ। ਉਹ ਨਾਲੇ ਉਹ ਰਾਹ ਪੈਣੇ ਵਾਲੇ ਬੰਦੇ ਹੀ ਨਹੀਂ, ਮਾਇਆਧਾਰੀ ਨੇ ਸਾਰੇ ਇਹ। ਉਹ ਨਹੀਂ ਰਾਹ ਪੈਣਾ ਇਹਨਾਂ ਨੇ।